ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਗੁੜੇ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਲੁਧਿਆਣਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਐਨੀਮਲ ਲੈ ਕੇ ਆਇਆ। ਤਿੰਨ ਤਾਂ ਝੋਟੀਆਂ ਨੇ ਜੀ, ਕੱਟੀਆਂ ਛੋਟੀਆਂ, ਤੇ ਇੱਕ ਸੂਇਆ ਸਵਾਇਆ ਨਾਗਾ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ। ਸਪੈਸ਼ਲ ਬੇਨਤੀ ਹੈ ਕਿ ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਏ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਰਾਜ ਸਿੰਘ ਜੀ।
ਪਿੰਡ ਜੀ?
ਪਿੰਡ ਗੁੜੇ, ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਤਹਿਸੀਲ ਤੇ ਜ਼ਿਲ੍ਹਾ? ਮੋਬਾਈਲ ਨੰਬਰ ਜੀ?
9781779357।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ ਜੀ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਪਲੂਣ ਹੀ ਸੂਈ ਹੈ ਪਹਿਲੇ ਸੂਏ।
ਦੰਦੋ ਜੀ?
ਦੰਦੋਂ ਨਹੀਂ ਦੇਖੀ ਜੀ, ਘਰ ਦੀ ਹੋਈ ਹੈ ਵੈਸੇ ਆਪਣੀ।
ਠੀਕ ਹੈ। ਘਰ ਦੀ ਆ।
ਹਾਂਜੀ।
ਠੀਕ ਆ ਬਾਈ, ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਸਮਾਂ ਇਹ 7 ਤਰੀਕ ਨੂੰ ਸੂਈ ਹੈ ਜੀ।
ਅੱਜ ਹੋ ਗਈ 9, 2 ਦਿਨ ਹੋ ਗਏ।
ਹਾਂਜੀ।
ਜੇਰ ਡਨ ਆ ਜੀ?
ਹਾਂਜੀ ਹਾਂਜੀ।
ਤੇ ਬੱਚਾ ਕੀ ਦਿੱਤਾ ਜੀ?
ਬੱਚਾ ਕੱਟੀ ਹੈ ਜੀ।
ਕਿਹੜੇ ਸੀਮਨ ਦੀ ਹੈ ਜੀ?
ਇਹ ਹੈਗੀ ਗੋਪੀ ਬੰਦੀ ਹੈ ਜੀ।
ਗੋਪੀ ਬੰਨ ਦੀ ਹੈ।
ਹਾਂਜੀ।
ਠੀਕ ਆ ਬਾਈ, ਹੁਣ ਭਾਂਡੇ ਵਾਲਾ ਬੋਲਾ ਕਿੰਨਾ ਤਿਆਰ ਆ ਜੀ?
ਬੋਲਾ ਵੀ ਆਪਾਂ ਐਵੇਂ ਝੂਠ ਨਹੀਂ ਮਾਰਨਾ ਗਾ, 3, 3.5 ਕਿੱਲੋ ਕੱਢਿਆ।
ਠੀਕ ਹੈ। ਡੰਗ ਦਾ ਜੀ?
ਹਾਂਜੀ, ਥੋੜ੍ਹੀ ਜਿਹੀ ਔਲ ਕਰਦੀ ਹੈ। ਫਿਰ ਅਗਲਾ ਕਹੇ ਝੂਠ ਨਹੀਂ।
ਥੋੜੀ ਇੱਕ ਡੰਗ ਦਾ ਤਿੰਨ ਸਾਢੇ, ਜਾਣੀ 6 ਤੋਂ 7 ਕਿਲੋ ਬੋਲਾ ਹੋ ਗਿਆ।
ਹਾਂ ਹਾਂ।
ਥੋੜੀ ਔਲ ਕਿੰਨੀ ਕੁ ਕਰਦੀ ਹੈ ਜੀ?
ਕਰਦੀ ਹੈ ਵੀ, ਅਗਲਾ ਕਹੂਗਾ ਕੱਲ੍ਹ ਨੂੰ ਵੀ ਝੂਠ ਬੋਲਦਾ ਬੰਦਾ। ਵੀ ਆਪਾਂ ਜਿਹੜੀ ਗੱਲ ਆ ਸੱਚ ਹੀ ਦੱਸਤੀ ਹੈ।
ਠੀਕ ਹੈ ਜੀ। ਜਾਣੀ ਜਦੋਂ ਬੱਚਾ ਛੱਡਦੇ ਆ ਉਦੋਂ ਥੋੜੀ ਜਿਹੀ ਕਰਦੀ ਹੈ, ਬਾਅਦ ਚ ਖੜ ਜਾਂਦੀ ਹੈ।
ਉਦੋਂ ਕਰਦੀ ਹੈ, ਬਾਅਦ ਚ ਖੜ ਜਾਂਦੀ ਹੈ।
ਤੇ ਬਾਅਦ ਚ ਬਾਲਟੀ ਰੱਖ ਕੇ ਚਵਾਈ ਜਾਂਦੀ ਹੈ, ਕੋਈ ਲੱਤ ਛੱਡ?
ਹਾਂਜੀ ਹਾਂ। ਨਹੀਂ ਨਹੀਂ, ਹਾਂਜੀ।
ਠੀਕ ਹੈ ਜੀ। ਥਣਾਂ ਦੀ ਡਨ ਆ ਬਾਈ?
ਥਣਾਂ ਹੀ ਡਨ।
ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂਈ ਹੈ ਜੀ। ਦੰਦ ਬਾਈ ਕਹਿੰਦਾ ਚੈੱਕ ਨਹੀਂ ਕੀਤੇ। ਬੱਚਾ ਗੋਪੀ ਵੰਨ ਦੀ, ਮਗਰ ਕੱਟੀ ਆ। ਕੱਟੀ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ, ਬਹੁਤ ਸੋਹਣੀ ਆ, ਚੈੱਕ ਕਰ ਸਕਦੇ ਹੋ ਤੁਸੀਂ।
ਇਹ ਜਗਜੀਤ ਡਾਕਟਰ ਦਾ ਟੀਕਾ ਭਰਿਆ ਹੋਇਆ।
ਠੀਕ ਆ ਬਾਈ, ਰਿਕਾਰਡ ਤੁਹਾਨੂੰ ਪ੍ਰੋਪਰ ਮਿਲ ਜੂਗਾ। ਬਾਈ ਕਹਿੰਦਾ ਪਹਿਲਾਂ ਹੀ ਦੱਸ ਦਿੰਨੇ ਆ ਕਿਉਂਕਿ ਬਾਅਦ ਚ ਕੋਈ ਸੱਜਣ ਚੱਲ ਕੇ ਆਵੇ। ਬਈ ਥੋੜੀ ਜਿਹੀ ਔਲ ਕਰਦੀ ਆ ਕੇਰਾਂ ਜਦੋਂ ਬੱਚਾ ਛੱਡਦੇ ਆ ਜੀ। ਬਾਅਦ ਚ ਤਾਂ ਬਾਈ ਦੱਸਦਾ ਕਿ ਆਪਾਂ ਬਾਲਟੀ ਰੱਖ ਕੇ ਚੋਂਦੇ ਆ, ਪਰ ਕੇਰਾਂ ਸਟਾਰਟਿੰਗ ਚ ਕਰਦੀ ਆ, ਕਿਉਂਕਿ ਬਾਈ 2 ਦਿਨ ਹੀ ਹੋਏ ਆ, ਸੂਆ ਪਹਿਲਾਂ, ਤੁਹਾਨੂੰ ਪਤਾ ਹੀ ਆ ਬਈ ਝੋਟੀਆਂ ਕਰਦੀਆਂ ਹੀ ਹੁੰਦੀਆਂ ਨੇ। ਬਾਕੀ ਅੱਗੇ ਸੇਵਾ ਦੇ ਸਿਰ ਤੇ ਦੁੱਧ ਆ ਜੀ। ਅੱਜ ਦਾ ਜਿਹੜਾ ਬੌਲਾ ਤਿਆਰ ਆ ਉਹ 3, 3.5 ਕਿਲੋ ਬਾਈ ਕਹਿੰਦਾ ਡੰਗ ਦਾ ਆਪਾਂ ਕੱਢੀ ਦਾ ਜੀ, ਜਾਣੀ 6 ਤੋਂ 7 ਕਿਲੋ ਪੂਰੇ ਦਿਨ ਦਾ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ ਬਾਈ ਦੇ ਘਰੇ ਚਵਾਈ ਕਰ ਲਿਓ ਜੀ। ਤੇ ਬਾਕੀ ਆ ਕੇ
ਮਾਂ ਦਾ ਰਿਕਾਰਡ ਇਹਦਾ 14 ਲੀਟਰ ਦਾ ਦੁੱਧ ਆ ਇਹਦੀ ਮਾਂ ਦਾ।
ਠੀਕ ਹੈ ਜੀ। ਮਾਂ ਦਾ ਰਿਕਾਰਡ ਬਾਈ ਦੱਸਦਾ 14 ਲੀਟਰ ਦਾ ਜੀ। 7 ਕਿਲੋ ਇਹਦੇ ਥੱਲੇ ਵੀ ਬੋਲਾ ਤਿਆਰ ਆ ਜੀ। ਅੱਗੇ ਦੁੱਧ ਤੁਹਾਡੀ ਸੇਵਾ ਦਾ ਜੀ। ਜਿਹੜੀ ਔਲ ਕਰਦੀ ਆ ਉਹ ਤੁਸੀਂ ਆ ਕੇ ਵੀਰੇ ਚੈੱਕ ਕਰ ਸਕਦੇ ਹੋ ਜੀ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ 85,000 ਰੁਪਏ ਮੰਗਦੇ।
ਹੋ ਜੂ ਲੈਸ ਜੀ?
ਹੋ ਜੂਗਾ ਜੀ।
ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ 85,000 ਰੁਪਈਆ। ਬਾਕੀ ਲੈਸ ਬਾਈ ਕਹਿੰਦਾ ਉਹਦੇ 'ਚ ਜ਼ਰੂਰ ਕਰ ਦਾਂਗੇ ਜੀ।
ਜਿਹਨੂੰ ਨਗ ਫਿੱਟ ਆਊਗਾ ਜੀ, ਨੰਬਰ ਸਕਰੀਨ ਤੇ ਚੱਲੂਗਾ।
ਉਹ ਤਾਂ ਬਾਹਲੀ ਨਹੀਂ ਹੈਗੀ ਵੀ ਜਿਵੇਂ।
ਹਵਾਨਾ ਸੋਹਣਾ, ਥਣਾਂ ਦੇ ਸਾਈਜ਼ ਸੋਹਣੇ ਆ ਜੀ, ਗੈਪ ਤੇ ਲੱਗੇ ਆ। ਅੱਗੇ ਵੀਰੇ ਇਹ ਕੱਟੀ ਦੀ ਕਿੰਨੀ ਕੁ ਉਮਰ ਹੋਊਗੀ ਜੀ?
ਇਹ ਕੱਟੀ 15-16 ਮਹੀਨੇ ਦੇ ਵਿੱਚ ਵਿੱਚ ਹੀ ਆ, ਖੀਰੀ ਹੋਈ ਹੈ ਜੀ।
ਖੀਰੀ ਹੈ ਜੀ। ਠੀਕ ਹੈ ਜੀ। ਬਾਕੀ ਝੋਲੀ ਤੁਹਾਨੂੰ ਚੈੱਕ ਕਰਾ ਦਿੰਨੇ ਆ, ਫੋਟ ਨਹੀਂ ਛਾਂਕ ਨਹੀਂ। ਇਹਨਾਂ ਦਾ ਮੁੱਲ ਕੱਲੀ ਕੱਲੀ ਦਾ ਕਰਨਾ ਕਿ ਇਕੱਠੀਆਂ ਦਾ ਜੀ?
ਇਹ ਇਕੱਠੀਆਂ ਦਾ ਹੀ ਕਰਦਾ ਜੀ।
ਠੀਕ ਹੈ ਜੀ। ਜੇ ਕਿਸੇ ਨੇ ਕੱਲੀ ਕੱਲੀ ਲੈਣੀ ਹੋਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਇੱਕ ਨੰਬਰ 16-17 ਮਹੀਨੇ ਦੀ ਉਮਰ, 16-17 ਮਹੀਨੇ ਉਮਰ ਹੈ ਇਹਦੀ।
ਹਾਂਜੀ ਹਾਂਜੀ। ਬਸ।
2 ਨੰਬਰ ਬਾਈ, ਇਹਦੀ ਕਿੰਨੀ ਕੁ ਉਮਰ ਹੈ ਜੀ?
ਇਹ 2.5 ਸਾਲ ਦੀ ਹੋਣ ਵਾਲੀ ਹੈ ਜੀ।
ਇਹ ਦੋਂਦੀ ਹੈ ਜੀ?
ਨਹੀਂ, ਮੈਂ ਦੰਦ ਨਹੀਂ ਦੇਖੇ ਜੀ ਉਹਨਾਂ ਦੇ।
ਚੈੱਕ ਨਹੀਂ ਕੀਤੇ ਜੀ।
ਨਹੀਂ ਜੀ।
ਠੀਕ ਹੈ ਜੀ। ਉਮਰ 2.5 ਸਾਲ ਆ, ਦੋਂਦੀ ਖੀਰੀ, ਤੁਸੀਂ ਆ ਕੇ ਵੇਖ ਲਿਓ। ਬਾਈ ਕਹਿੰਦਾ ਆਪਾਂ ਚੈੱਕ ਨਹੀਂ ਕੀਤੇ ਕਿਉਂਕਿ। ਬਾਕੀ ਝੋਲੀ ਦਿਖਾ ਦਿੰਨੇ ਆ ਜੀ ਤੁਹਾਨੂੰ, ਇੱਧਰ ਨੂੰ ਕਰ ਦਿਓ ਥੋੜੀ ਜਿਹੀ, ਚੈੱਕ ਕਰ ਸਕਦੇ ਹੋ। ਫੋਟ ਛਾਂਕ ਇਹਦੇ ਵੀ ਨਹੀਂ ਕੋਈ।
ਛੇ ਸੂਰ ਦਾ ਪੂਰੀ ਹੈ ਜੀ।
ਬਾਕੀ ਕੁੰਡਾ ਸਿੰਗ ਕਰਦੀ ਆਉਂਦੀ ਹੈ ਜੀ, ਹਜੇ ਤਾਂ ਬੱਚਾ ਹੀ ਆ, 2.5 ਕੁ ਸਾਲ ਉਮਰ ਆ ਤੇ ਠੰਡੀ ਸੀਲ ਪੂਰੀ ਹੈ ਜੀ।
ਲੈ, ਲੈ।
ਚੰਗੀ ਸੇਵਾ 6 ਮਹੀਨੇ ਹੋ ਜੇ ਜੀ ਤੇ ਕਰਮ ਵਾਲੀ ਨੇ ਟੀਕਾ ਲੈ ਲੈਣਾ, ਥੋੜੀ ਜਿਹੀ ਸੇਵਾ ਗੌਰ ਦੀ ਲੋੜ ਆ ਜੀ। ਤੇ 3 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ 15 ਮਹੀਨੇ ਦੀ ਹੈ ਜੀ।
ਇਹਦੀ ਇਹ ਤਾਂ ਖੀਰੀ ਹੋਊ, ਬੱਚਾ ਹੀ ਆ।
ਹਾਂਜੀ ਹਾਂਜੀ।
ਬਾਕੀ ਝੋਲੀ ਤੁਹਾਨੂੰ ਇਹਦੀ ਵੀ ਦਿਖਾ ਦਿੰਨੇ ਆ ਜੀ, ਸੋਹਣੀ ਆ ਝੋਲੀ, ਚੈੱਕ ਕਰ ਲਿਓ ਜੀ। ਤੇ ਇਹਨਾਂ ਤਿੰਨਾਂ ਦੀ ਡਿਮਾਂਡ ਫਿਰ ਜੀ?
ਇਹਨਾਂ ਦੀ ਡਿਮਾਂਡ ਜੀ ਛੋਟੀਆਂ ਝੋਟੀਆਂ ਦਾ 25,000 ਰੁਪਈਆ ਕਰਦੇ ਆ ਤੇ ਵੱਡੀ ਝੋਟੀ 28,000 ਰੁਪਈਏ ਦੇ ਦਾਂਗੇ।
ਠੀਕ ਆ ਜੀ। ਠੀਕ ਆ ਜੀ। ਕੱਲੀ ਕੱਲੀ ਦਾ 25,000
ਹਾਂਜੀ, ਨਹੀਂ ਨਹੀਂ, ਆਹ ਛੋਟੀਆਂ ਜੋੜੇ ਦਾ।
ਜੋੜੇ ਦਾ, ਪਰ ਜਾਣੀ ਅੰਦਾਜ਼ਾ ਰੱਖ ਲਓ 12,500 ਹੋ ਗਿਆ ਸਿੰਗਲ ਦਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਜਿਹੜੀਆਂ ਛੋਟੀਆਂ ਹੈਗੀਆਂ ਬਾਈ ਦੱਸਦਾ ਉਹਦਾ 25,000 ਰੁਪਈਆ ਜੀ ਦੋਵਾਂ ਝੋਟੀਆਂ ਦਾ, ਤੇ ਜਿਹੜੀ ਵੱਡੀ ਆ ਸਿੰਗਲ ਆ ਉਹਦਾ ਕਰਦੇ ਆ 28,000 ਰੁਪਈਆ ਜੋੜ।
53,000 ਰੁਪਈਆ ਬਣਦਾ ਤਿੰਨਾਂ ਦਾ।
53 ਜੀ ਤਿੰਨ।
ਹਾਂਜੀ, 50 ਦੀਆਂ ਦੇ ਦਾਂਗੇ।
ਠੀਕ ਆ ਜੀ। ਤਿੰਨਾਂ ਝੋਟੀਆਂ ਦਾ 53,000 ਰੁਪਈਆ ਡਿਮਾਂਡ ਆ, 50,000 ਦੀ ਬਾਈ ਕਹਿੰਦਾ ਤਿੰਨੇ ਦੇ ਦਾਂਗੇ ਜੀ। ਜਿਹਨੂੰ ਫਿੱਟ ਆਉਂਦੀਆਂ ਤਸੱਲੀ ਪਰਖ ਆ ਕੇ ਕਰ ਲਿਓ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।